ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ, ਆਪਣੇ ਘਰਾਂ ਵਿੱਚ ਖੁਸ਼ਹਾਲ ਹੋਵੋਗੇ, ਤੰਦਰੁਸਤ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਕੋਈ ਕਿਸੇ ਕੰਮ ਦੀ ਵੀਡੀਓ ਨਹੀਂ ਪਾਉਂਦੇ, ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਾਂ ਬਾਤਾਂ ਜੀ। ਗੱਲਾਂ ਬਾਤਾਂ ਦਾ ਟੌਪਿਕ ਅੱਜ ਦਾ ਇਹ ਆ ਵੀ ਆਪਾਂ ਨੂੰ ਰਿਸ਼ਤੇ ਕਿਵੇਂ ਨਿਭਾਉਣੇ ਚਾਹੀਦੇ ਨੇ ਇੱਕ ਦੂਜੇ ਨਾਲ, ਕਿਉਂਕਿ ਪਿਆਰ ਦੇ ਰਿਸ਼ਤੇ ਨੇ ਇਹ। ਪਿਆਰ ਆਪਾਂ ਨੂੰ ਐਂ ਨਹੀਂ ਹੁੰਦਾ ਵੀ ਆਪਾਂ ਪਤੀ ਪਤਨੀ ਨੂੰ ਹੀ ਪਿਆਰ ਕਰਦੇ ਹਾਂ, ਆਪਾਂ ਆਪਣੇ ਬੱਚਿਆਂ ਨੂੰ ਵੀ ਪਿਆਰ ਕਰਦੇ ਹਾਂ, ਆਪਾਂ ਮਾਂ ਬਾਪ ਨੂੰ ਵੀ ਪਿਆਰ ਕਰਦੇ ਹਾਂ, ਆਪਾਂ ਭੈਣ ਭਰਾ ਨੂੰ ਵੀ ਪਿਆਰ ਕਰਦੇ ਹਾਂ, ਆਪਾਂ ਆਪਣੇ ਦੋਸਤ ਮਿੱਤਰ ਨੂੰ ਵੀ ਪਿਆਰ ਕਰਦੇ ਹਾਂ ਅਤੇ ਸਾਰਿਆਂ ਨੂੰ ਪਿਆਰ ਕਰਦੇ ਹਾਂ, ਆਪਣੇ ਮਾਂ ਬਾਪ ਨੂੰ ਵੀ ਪਿਆਰ ਕਰਦੇ ਹਾਂ, ਭਾਈ ਭਰਜਾਈ ਨੂੰ ਵੀ ਪਿਆਰ ਕਰਦੇ ਹਾਂ, ਭਤੀਜੇ ਭਤੀਜੀਆਂ ਨੂੰ ਵੀ ਪਿਆਰ ਕਰਦੇ ਹਾਂ ਅਤੇ ਦਰਾਣੀ ਜਠਾਣੀ ਨੂੰ ਵੀ ਪਿਆਰ ਕਰਦੇ ਹਾਂ, ਜੇਠ ਸੱਸ ਸਹੁਰੇ ਨੂੰ, ਸਾਰੇ ਰਿਸ਼ਤਿਆਂ ਨੂੰ ਹੀ ਆਪਾਂ ਪਿਆਰ ਕਰਦੇ ਹਾਂ। ਇਹ ਪਿਆਰ ਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਇੱਕ ਤਰਫਾ ਪਿਆਰ ਨਿਭਾਈ ਜਾਈਏ, ਦੂਜਾ ਬੰਦਾ ਆਪਾਂ ਨੂੰ ਇਗਨੋਰ ਕਰੀ ਜਾਵੇ। ਅਤੇ ਜੇ ਆਪਾਂ ਇੱਕ ਤਰਫਾ ਪਿਆਰ ਕਰਦੇ ਹਾਂ ਤਾਂ ਉਹ ਬਾਹਲਾ ਚਿਰ ਨਹੀਂ ਚੱਲਦਾ। ਇਸ ਕਰਕੇ ਦੋਨਾਂ ਧਿਰਾਂ ਨੂੰ ਹੀ ਇੱਕ ਦੂਜੇ ਨਾਲ ਪਿਆਰ ਕਰਨਾ ਚਾਹੀਦਾ, ਤਾਂ ਹੀ ਪਿਆਰ ਪੂਰਾ ਸਿਰੇ ਚੜ੍ਹਦਾ। ਅਤੇ ਜਿਵੇਂ ਹੁਣ ਆਪਾਂ ਕਹਿੰਦੇ ਮਾਂ ਅਤੇ ਪੁੱਤ ਦਾ ਪਿਆਰ, ਉਹ ਵੀ ਫੇਰ ਹੀ ਚੜ੍ਹਦਾ ਸਿਰੇ ਜੀ, ਜੇ ਬੱਚਾ ਮਾਂ ਨੂੰ ਮਾਂ ਕਹਿ ਕੇ ਬੁਲਾਊਗਾ ਅਤੇ ਮਾਂ ਨੂੰ ਆਪਣਾ ਬਣਦਾ ਮਾਣ ਸਨਮਾਨ ਦਊਗਾ, ਅਤੇ ਫੇਰ ਹੀ ਮਾਂ ਅਤੇ ਪੁੱਤ ਦਾ ਪਿਆਰ। ਅਤੇ ਮਾਂ ਦਾ ਵੀ ਫਰਜ਼ ਬਣਦਾ ਵੀ ਬੱਚੇ ਨੂੰ ਪੂਰਾ ਆਪਦਾ ਪਿਆਰ ਦੇਵੇ, ਜਿੰਨਾ ਮਾਵਾਂ ਦਾ ਬਣਦਾ ਹੱਕ। ਅਤੇ ਆਪਾਂ ਕਹਿੰਦੇ ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ ਜੀ, ਵਿੱਚ ਮਾਵਾਂ ਮਾਵਾਂ ਨਹੀਂ ਹੁੰਦੀਆਂ, ਕਈ ਪੁੱਤ ਪੁੱਤ ਨਹੀਂ ਹੁੰਦੇ। ਅਤੇ ਪਿਆਰ ਇੱਕ ਤਰਫਾ ਨਹੀਂ ਹੋਣਾ ਚਾਹੀਦਾ, ਪਿਆਰ ਦੋਨੇ ਤਰਫਾ ਹੋਣਾ ਚਾਹੀਦਾ। ਪਿਆਰ ਦੇ ਵਿੱਚ ਬਹੁਤ ਅੰਤਰ ਆ। ਅਤੇ ਜੇ ਹੁਣ ਆਪਾਂ ਦਰਾਣੀ ਜਠਾਣੀ ਦਾ ਲਾ ਲਓ, ਦਰਾਣੀ ਜਠਾਣੀ ਵੀ ਜੇ ਇੱਕ ਝੁਕੀ ਜਾਵੇ, ਦੂਜਾ ਝੁਕੇ ਨਾ, ਉੱਥੇ ਵੀ ਇਹ ਪਿਆਰ ਦੀ ਕਹਾਣੀ ਖਤਮ ਹੋ ਜਾਂਦੀ ਹੈ। ਘਰਾਂ 'ਚ ਬਹੁਤ ਫਰਕ ਪੈ ਜਾਂਦਾ ਇਹ ਗੱਲਾਂ ਨਾਲ। ਅਤੇ ਜੇ ਇੱਕ ਝੁਕਦਾ ਜੀ, ਦੂਜੇ ਨੂੰ ਵੀ ਝੁਕਣਾ ਚਾਹੀਦਾ, ਤਾਂ ਹੀ ਆਪਣਾ ਰਿਸ਼ਤਾ ਅੱਗੇ ਕਾਇਮ ਰਹਿੰਦਾ ਗਾ। ਜਦੋਂ ਆਪਾਂ ਇੱਕ ਤਰਫਾ ਪਿਆਰ ਕਰਦੇ ਹਾਂ, ਉਹ ਆਪਣਾ ਬਾਹਲਾ ਲੰਬੇ ਸਮੇਂ ਸਿਰ ਨਹੀਂ ਚੱਲਦਾ। ਅਤੇ ਬੰਦਾ ਕਿੰਨਾ ਕੁ ਚਿਰ ਝੁਕੀ ਜਾਊਗਾ? ਜਦੋਂ ਹੁਣ ਇੱਕ ਜਾਣਾ ਝੁਕੀ ਜਾਂਦਾ, ਦੂਜਾ ਝੁਕਾਈ ਜਾਂਦਾ, ਅਤੇ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਭੈਣ ਭਰਾ ਦੇ ਰਿਸ਼ਤੇ 'ਚ ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜੇ ਹੁਣ ਆਪਾਂ ਭੈਣ ਨੂੰ ਕਹੀਏ ਭੈਣ ਹੀ ਝੁਕੀ ਜਾਵੇ, ਭਰਾ ਨਾ ਝੁਕੇ, ਤੇ ਦੋਨਾਂ ਦੇ ਰਿਸ਼ਤੇ 'ਚ ਬਰਾਬਰਤਾ ਹੋਣੀ ਚਾਹੀਦੀ ਹੈ। ਐਂ ਭਰਜਾਈ ਤੇ ਨਣਦ ਦੇ ਰਿਸ਼ਤੇ 'ਚ ਬਰਾਬਰਤਾ ਹੋਣੀ ਚਾਹੀਦੀ ਹੈ। ਜੇ ਨਣਦ ਭਰਜਾਈ ਨੂੰ ਪਿਆਰ ਕਰਦੀ ਹੈ, ਤਾਂ ਭਰਜਾਈ ਦਾ ਵੀ ਫਰਜ਼ ਬਣਦਾ ਉਹ ਵੀ ਓਨਾ ਹੀ ਪਿਆਰ ਆਪਣੀ ਨਣਦ ਨੂੰ ਦੇਵੇ, ਜਿੰਨਾ ਕਿ ਉਹਦੀ ਨਣਦ ਉਹਨੂੰ ਪਿਆਰ ਕਰਦੀ ਹੈ, ਓਨਾ ਕੁ ਦੇਵੇ। ਐਂ ਭੈਣਾਂ ਭੈਣਾਂ ਦੇ ਪਿਆਰ 'ਚ ਹੋਣਾ ਚਾਹੀਦਾ, ਜਿੰਨਾ ਭੈਣ ਇੱਕ ਭੈਣ ਨੂੰ ਕਰਦੀ ਹੈ। ਇਹ ਵੀ ਤਾਂਹੀਓ ਫਰਕ ਪੈਂਦੇ ਅੱਜ ਕੱਲ੍ਹ। ਹੁਣ ਭੈਣਾਂ ਭੈਣਾਂ ਦੇ ਰਿਸ਼ਤੇ ਕਿਉਂ ਵਿਗੜਦੇ ਜਾਂਦੇ ਆ? ਤੁਸੀਂ ਹੋਰ ਦਰਾਣੀ ਜਠਾਣੀ ਦਾ ਛੱਡੋ ਤੇ ਭਰਜਾਈਆਂ ਦਾ ਵੀ ਛੱਡੋ, ਕਿਉਂਕਿ ਇੱਕ ਰਿਸ਼ਤਾ ਇੱਕ ਤਰਫਾ ਬਾਹਲਾ ਚਿਰ ਨਹੀਂ ਚੱਲਦਾ। ਪਿਆਰ ਦੋਨੇ ਸਿਰਿਆਂ 'ਤੇ ਪੂਰਾ ਹੋਵੇ ਨਾ, ਫੇਰ ਸਿਰੇ ਚੜ੍ਹਦਾ ਗਾ। ਇਸ ਤਰ੍ਹਾਂ ਹੀ ਪਤੀ ਪਤਨੀ ਦਾ ਪਿਆਰ, ਜੇ ਹੁਣ ਪਤੀ ਪਤਨੀ ਨੂੰ ਹੀ ਝੁਕਾਈ ਜਾਊ, ਉਹ ਪਿਆਰ ਵੀ ਨਹੀਂ ਕੋਈ ਪਿਆਰ ਹੁੰਦਾ। ਦੋਨੇ ਤਰ੍ਹਾਂ ਨੂੰ ਹੀ ਝੁਕਣਾ ਪੈਂਦਾ। ਜੇ ਇੱਕ ਲੜ ਪਿਆ ਤਾਂ ਦੂਜਾ ਰੁੱਸੇ ਨੂੰ ਮਨਾ ਲਓ, ਤਾਂ ਉੱਥੇ ਆਪਸ ਵਿੱਚ ਹੀ ਬੈਲੈਂਸ ਬਣਾ ਕੇ ਚੱਲੋ, ਤਾਂ ਹੀ ਸਿਰੇ ਚੜ੍ਹਦਾ। ਜਦੋਂ ਫਿਰ ਆਪਾਂ ਇੱਕ ਜਾਣੇ ਨੂੰ ਝੁਕਾਈ ਜਾਂਦੇ ਹਾਂ ਤਾਂ ਦੂਜਾ ਜਾਣਾ ਕਿੰਨਾ ਕੁ ਟਾਈਮ ਝੁਕੀ ਜਾਊਗਾ? ਫਿਰ ਬੰਦੇ ਦਾ ਇੱਕ ਦਿਨ ਜਿਹੜਾ ਅੰਦਰਲਾ ਰਾਵਣ ਆ, ਉਹ ਪ੍ਰਗਟ ਹੁੰਦਾ ਤੇ ਆਪਦੇ ਅੰਦਰਲੇ ਰਾਵਣ ਨੂੰ ਫਿਰ ਬੰਦਾ ਉਸ ਟਾਈਮ ਦਿਖਾਉਂਦਾ ਵੀ ਮੈਂ ਵੀ ਕੁਛ ਹੈਗਾ। ਤੇ ਅੱਜ ਦੀ ਆਪਣੀ ਇਹ ਵੀਡੀਓ ਸੀ ਵੀ ਪਿਆਰ ਇੱਕ ਤਰਫਾ ਨਹੀਂ ਚਾਹੀਦਾ, ਪਿਆਰ ਦੋਨਾਂ ਤਰਫਾ ਚਾਹੀਦਾ। ਚਾਹੇ ਉਹ ਮਾਂ ਪੁੱਤ ਦਾ ਪਿਆਰ ਹੋਵੇ, ਚਾਹੇ ਦੋਸਤ ਮਿੱਤਰ ਦਾ ਪਿਆਰ ਹੋਵੇ, ਚਾਹੇ ਸਹੇਲੀ ਸਹੇਲੀ ਦਾ ਪਿਆਰ ਹੋਵੇ, ਚਾਹੇ ਨਣਦ ਭਰਜਾਈ ਦਾ ਪਿਆਰ ਹੋਵੇ, ਚਾਹੇ ਭੈਣਾਂ ਭੈਣਾਂ ਦਾ ਪਿਆਰ ਹੋਵੇ, ਕੋਈ ਵੀ ਰਿਸ਼ਤਾ ਹੋਵੇ ਜੀ, ਹਰੇਕ ਪਿਆਰ ਨਾਲ ਚੱਲਦਾ। ਕਿਸੇ ਨੂੰ ਝੁਕਾਉਣਾ ਕੋਈ ਵੱਡੀ ਉਹ ਨਹੀਂ ਹੈਗੀ ਵੀ ਆਪਾਂ ਇੱਕ ਜਾਣੇ ਨੂੰ ਝੁਕਾਈ ਜਾਂਦੇ ਹਾਂ, ਆਪ ਆਪਾਂ ਝੁਕੀਏ ਨਾ। ਇਹ ਗੱਲ ਨਾਲ ਰਿਸ਼ਤੇ ਬਾਹਲੇ ਕਮਜ਼ੋਰ ਹੁੰਦੇ ਜਾ ਰਹੇ ਨੇ। ਫਿਰ ਬਸ ਇਹਨਾਂ ਦਾ ਤੱਤ ਇਹੀ ਨਿਕਲਦਾ ਅਖੀਰ 'ਤੇ ਵੀ ਅਗਲਾ ਕਹਿੰਦਾ ਚਲੋ ਛੱਡੋ ਪਰੇ, ਜਦੋਂ ਉਹਨੂੰ ਸਰ ਜਾਂਦਾ ਆਪਾਂ ਵੀ ਸਾਰ ਲੈਂਦੇ ਹਾਂ। ਫਿਰ ਸਾਰੇ ਹੀ ਥੋੜ੍ਹੇ ਥੋੜ੍ਹੇ ਫਾਸਲੇ ਵੱਧਦੇ ਵੱਧਦੇ ਅੱਗੇ ਵਧੀ ਜਾਂਦੇ ਆ ਇਹ ਫਾਸਲੇ। ਫਿਰ ਅਗਲਾ ਇਗਨੋਰ ਮਾਰਨ ਲੱਗ ਜਾਂਦਾ। ਫਿਰ ਇਹ ਰਿਸ਼ਤੇ ਪੂਰ ਨਹੀਂ ਚੜ੍ਹਦੇ ਬਾਹਲਾ ਚਿਰ, ਇਹ ਰਿਸ਼ਤੇ ਐਂ ਰਸਤੇ 'ਚ ਹੀ ਖਤਮ ਹੋ ਜਾਂਦੇ। ਤੇ ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੀ ਹਾਂ, ਭੈਣਾਂ ਨੂੰ ਵੀ ਬੇਨਤੀ ਕਰਦੀ ਹਾਂ, ਤੇ ਆਪਣੇ ਪਿਆਰ ਦੇ ਰਿਸ਼ਤੇ ਨੇ ਆਪਾਂ, ਐਂ ਨਹੀਂ ਹੈਗਾ ਵੀ ਪਤੀ ਪਤਨੀ ਦੇ ਰਿਸ਼ਤੇ 'ਚ ਹੀ ਪਿਆਰ ਆ, ਮਾਂ ਪੁੱਤ ਦੇ ਰਿਸ਼ਤੇ 'ਚ ਵੀ ਪਿਆਰ ਆ, ਮਾਂ ਧੀ ਦੇ ਰਿਸ਼ਤੇ 'ਚ ਵੀ ਪਿਆਰ ਆ, ਸਾਰੇ ਰਿਸ਼ਤਿਆਂ 'ਚ ਹੀ ਪਿਆਰ ਆ। ਜੋ ਵੀ ਆਪਾਂ ਨੂੰ ਇਨਸਾਨ ਮਿਲਦਾ, ਹਰੇਕ ਦੇ ਰਿਸ਼ਤੇ 'ਚ ਆਪਾਂ ਪਿਆਰ ਜੇ ਰੱਖਾਂਗੇ ਤਾਂ ਆਪਾਂ ਇੱਕ ਕਦਮ ਅੱਗੇ ਵਧਾਂਗੇ, ਅਗਲਾ ਦੋ ਕਦਮ ਅੱਗੇ ਵਧੂਗਾ। ਤੇ ਜੇ ਆਪਾਂ ਇੱਕ ਕਦਮ ਅਗਲਾ ਅੱਗੇ ਵਧਦਾ, ਆਪਾਂ ਦੋ ਕਦਮ ਪਿੱਛੇ ਹਟਦੇ ਹਾਂ ਜੀ, ਇਹ ਰਿਸ਼ਤਿਆਂ ਦੀ ਜਿਹੜੀ ਉਹ ਬੁਨਿਆਦ ਹੈ ਨਾ, ਕੰਧ, ਉਹ ਖਤਮ ਹੋ ਜਾਂਦੀ ਹੈ ਤੇ ਰਿਸ਼ਤੇ ਖੋਖਲੇ ਹੋ ਜਾਂਦੇ। ਇਸੇ ਤਰ੍ਹਾਂ ਹੀ ਫਿਰ ਇਹ ਰਿਸ਼ਤੇ ਜਿਹੜੇ ਹੁੰਦੇ ਜ਼ਖਮ ਦਾ ਰੂਪ ਧਾਰਨ ਕਰ ਲੈਂਦੇ, ਜ਼ਖਮ ਤੋਂ ਫਿਰ ਨਥੂਰ ਬਣ ਜਾਂਦੇ ਤੇ ਬੰਦਾ ਫਿਰ ਮੁੜ ਕੇ ਪਛਤਾਉਂਦਾ ਸਾਰੀ ਜ਼ਿੰਦਗੀ ਰਿਸ਼ਤਿਆਂ ਨੂੰ, ਰਿਸ਼ਤੇ ਨਹੀਂ ਮਿਲਦੇ। ਕਈ ਵਾਰ ਮੈਂ ਦੇਖਿਆ, ਆਪਾਂ ਆਪਣੇ ਜਵਾਨੀ 'ਚ ਕਈ ਰਿਸ਼ਤੇ ਖੋ ਲੈਂਦੇ ਹਾਂ। ਜਵਾਨੀ ਦੀ ਹੋਸ਼ ਹਵਾਈ ਦੇ ਵਿੱਚ ਲਾ ਲਓ, ਕਿਵੇਂ ਮਰਜ਼ੀ ਲਾ ਲਓ, ਆਪਾਂ ਰਿਸ਼ਤਿਆਂ ਦੀ ਕਦਰ ਨਹੀਂ ਕਰਦੇ। ਫਿਰ ਐਂਡ 'ਤੇ ਆ ਕੇ ਜਦੋਂ ਆਪਣੇ 'ਤੇ ਇਹ ਭੀੜੀ ਪੈਂਦੀ ਹੈ, ਫਿਰ ਆਪਾਂ ਨੂੰ ਉਦੋਂ ਅਹਿਸਾਸ ਹੁੰਦਾ ਵੀ ਆਪਾਂ ਐਵੇਂ ਰਿਸ਼ਤੇ ਤੋੜ ਤੇ, ਐਵੇਂ ਆਪਦੇ ਰਿਸ਼ਤੇ ਖਰਾਬ ਕਰਤੇ, ਆਪਾਂ ਵੀ ਵਰਤਣਾ ਸੀ, ਆਪਾਂ ਵੀ ਐਂ ਕਰਨਾ ਸੀ। ਤਾਂ ਕਰਕੇ ਵੀ ਆਪਦੇ ਰਿਸ਼ਤਿਆਂ ਨੂੰ ਬੈਲੈਂਸ ਬਣਾ ਕੇ ਚੱਲੋ। ਜੇ ਇੱਕ ਧਿਰ ਨਿਮਦੀ ਹੈ ਤਾਂ ਦੂਜੀ ਨੂੰ ਵੀ ਨਿਮਣਾ ਚਾਹੀਦਾ। ਬਰਾਬਰਤਾ ਬਣਾ ਕੇ ਰੱਖੋ, ਐਂ ਨਹੀਂ ਹੈਗਾ ਵੀ ਇੱਕ ਨੂੰ ਝੁਕਾਈ ਜਾਓ, ਦੂਜਾ ਸਾਰੀ ਉਮਰ ਹੀ ਝੁਕੀ ਜਾਵੇ। ਫਿਰ ਤਾਂ ਬੰਦਾ ਤੁਹਾਨੂੰ ਅੰਦਰਲਾ ਰਾਵਣ ਹੀ ਪ੍ਰਗਟ ਹੋ ਕੇ ਦਿਖਾਊਗਾ। ਅਤੇ ਮੈਂ ਬਹੁਤੇ ਘਰਾਂ 'ਚ ਇਹ ਗੱਲਾਂ ਦੇਖ ਲਈਆਂ, ਆਪਾਂ ਇੱਕ ਨੂੰ ਦਬਾਈ ਜਾਂਦੇ ਹਾਂ ਅਤੇ ਦੂਜੇ ਨੂੰ ਆਪਾਂ ਉੱਪਰ ਚੱਕਦੇ ਹਾਂ ਅਤੇ ਇੱਕ ਨੂੰ ਦਬਾ ਦਿੰਦੇ ਹਾਂ। ਅਤੇ ਇਸ ਤਰ੍ਹਾਂ ਜੇ ਕੋਈ ਨੂੰਹ ਇੱਕ ਤੇਜ਼ ਆ, ਇੱਕ ਨਰਮ ਆ, ਇੱਕ ਗਰਮ ਆ, ਅਗਲਾ ਜਿਹੜੀ ਨਰਮ ਆ ਉਹਨੂੰ ਦਬਾਈ ਜਾਂਦਾ, ਜਿਹੜੀ ਤੇਜ਼ ਆ ਉਹਨੂੰ ਉੱਤੇ ਚੱਕੀ ਜਾਂਦੇ ਆ। ਐਂ ਬੱਚਿਆਂ ਨੂੰ ਕਰਦੇ ਆ ਮਾਂ ਬਾਪ, ਜਿਹੜਾ ਬੱਚਾ ਨਰਮ ਆ ਉਹਨੂੰ ਅਗਲਾ ਕਹਿੰਦਾ ਤਾਂ ਨਰਮ ਕਹਿ ਕੇ ਛੱਡ ਦਿੰਦੇ ਆ, ਅਤੇ ਜਿਹੜਾ ਗਰਮ ਆ ਉਹਨੂੰ ਅਗਲਾ ਤਾਂ ਉੱਪਰ ਚੱਕ ਦਿੰਦਾ। ਇਸ ਤਰ੍ਹਾਂ ਕਾਣੀ ਵੰਡ ਨਹੀਂ ਕਰਨੀ ਚਾਹੀਦੀ ਅਤੇ ਸਾਰਿਆਂ ਨੂੰ ਇੱਕ ਅੱਖ ਨਾਲ ਹੀ ਦੇਖਣਾ ਚਾਹੀਦਾ ਗਾ, ਚਾਹੇ ਆਪਣੇ ਧੀਆਂ ਹੋਣ, ਚਾਹੇ ਪੁੱਤ ਹੋਣ, ਕੋਈ ਵੀ ਰਿਸ਼ਤਾ ਹੋਵੇ, ਜਿੰਨੇ ਵੀ ਆਪਣੇ ਰਿਸ਼ਤੇ ਨੇ, ਕਿਉਂਕਿ ਆਪਣੇ ਪਿਆਰ ਬਿਨਾਂ ਤਾਂ ਰਿਸ਼ਤੇ ਪੂਰੇ ਨਹੀਂ ਹੁੰਦੇ। ਜੇ ਆਪਾਂ ਨੂੰ ਕਿਸੇ ਨਾਲ ਪਿਆਰ ਹੋਊ, ਫਿਰ ਹੀ ਆਪਣਾ ਰਿਸ਼ਤਾ ਬਣਿਆ ਰਹੂਗਾ। ਅਤੇ ਰਿਸ਼ਤਿਆਂ ਦੀ ਕਦਰ ਕਰੋ, ਰਿਸ਼ਤਿਆਂ ਨੂੰ ਸੰਭਾਲ ਕੇ ਰੱਖੋ, ਫਿਰ ਇਸ ਤਰ੍ਹਾਂ ਰਿਸ਼ਤੇ ਆਪਣੇ ਟੁੱਟ ਨਾ ਜਾਣ ਕਿ ਕਦੇ ਆਪਾਂ ਜ਼ਿੰਦਗੀ 'ਚ ਇੱਕ ਦੂਜੇ ਨੂੰ ਮਿਲ ਹੀ ਨਾ ਸਕੀਏ, ਇੰਨੇ ਆਪਣੇ ਰਿਸ਼ਤੇ ਖਰਾਬ ਨਾ ਹੋ ਜਾਣ। ਰਿਸ਼ਤਿਆਂ ਨੂੰ ਹਮੇਸ਼ਾ ਬਚਾ ਕੇ ਰੱਖੋ। ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਵੀ ਰਿਸ਼ਤੇ ਨੇ ਜਿਹੜੇ ਕੰਚ ਦੀ ਤਰ੍ਹਾਂ ਨੇ, ਕੱਚ ਦੀ ਤਰ੍ਹਾਂ, ਵੀ ਇਹਨਾਂ ਨੂੰ ਬਚਾਉਣਾ ਪੈਂਦਾ। ਜਦੋਂ ਆਪਾਂ ਕੰਚ ਦੇ ਭਾਂਡੇ ਨੂੰ ਛੱਡ ਦਿੰਦੇ ਹਾਂ ਮਾੜਾ ਜਿਹਾ, ਤਿੜਕ ਕੇ ਉਹਦੀ ਟੁੱਟ ਜਾਂਦਾ। ਕਈਆਂ ਗੱਲਾਂ ਦੀ ਤੇੜ ਐਸੀ ਬਣ ਜਾਂਦੀ ਹੈ ਅਤੇ ਮੁੜ ਕੇ ਮਿਟਦੀ ਨਹੀਂ ਹੈਗੀ। ਥੋੜ੍ਹਾ ਜਿਹਾ ਆਪਾਂ ਨੂੰ ਆਪਣੇ ਰਿਸ਼ਤਿਆਂ ਨੂੰ ਬਚਾ ਕੇ ਰੱਖਣ ਦੀ ਲੋੜ ਆ ਸਾਰੇ ਭੈਣ ਭਰਾਵਾਂ ਨੂੰ। ਅਤੇ ਅੱਜ ਆਪਣੇ ਕੋਲ ਕੋਈ ਹੋਰ ਵੀਡੀਓ ਹੈ ਨਹੀਂ ਸੀ, ਚਲੋ ਮੈਂ ਆਖਿਆ ਇੰਨਾ ਕੁ ਟੌਪਿਕ ਤੁਹਾਡੇ ਨਾਲ ਸ਼ੇਅਰ ਕਰ ਲਈਏ। ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਜੀ, ਵੀਡੀਓ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਦੇਖਣਾ। ਜੋ ਵੀ ਆਪਣੇ ਨਾਲ ਭੈਣ ਭਰਾ ਜੁੜੇ ਆ, ਪੁਰਾਣੇ ਜੁੜੇ ਆ, ਉਹ ਤਾਂ ਆਪਣੀ ਵੀਡੀਓ ਦੇਖਦੇ, ਨਵੇਂ ਵੀ ਜੋ ਜੁੜੇ ਆ, ਵੀਡੀਓ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ।
ਤੇ ਅੱਗੇ ਨੂੰ ਫੇਰ ਤੁਹਾਨੂੰ ਵਧੀਆ ਵਧੀਆ ਵੀਡੀਓ ਦਿੰਦੇ ਰਹਾਂਗੇ। ਜੋ ਭੈਣ ਭਾਈ ਆਪਣੀ ਵੀਡੀਓ ਤੇ ਵਧੀਆ ਵਧੀਆ ਕਮੈਂਟ ਕਰਦੇ ਆ, ਉਹਨਾਂ ਦਾ ਵੀ ਧੰਨਵਾਦ ਜੀ ਸਾਰਿਆਂ ਦਾ। ਵਿੱਚ ਫੋਨ ਆ ਗਏ, ਉਹਨਾਂ ਦਾ ਵੀ ਧੰਨਵਾਦ। ਜੋ ਆਪਣੀ ਵੀਡੀਓ ਤੇ ਨਵੇਂ ਨਵੇਂ ਆਉਂਦੇ ਆ, ਉਹਨਾਂ ਦਾ ਵੀ ਧੰਨਵਾਦ। ਵਿੱਚ ਭੈਣ ਭਾਈ ਇਸ ਤਰ੍ਹਾਂ ਨੇ, ਬਹੁਤ ਹੀ ਆਪਾਂ ਨੂੰ ਮੋਟੀਵੇਸ਼ਨ ਵਾਲੇ ਕਮੈਂਟ ਕਰਦੇ ਆ, ਜੋ ਆਪਣੇ ਨਾਲ ਸ਼ੁਰੂ ਤੋਂ ਜੁੜੇ ਹੋਏ ਨੇ। ਉਹਨਾਂ ਕਰਕੇ ਆਪਣਾ ਚੈਨਲ ਮੋਨੋ ਹੋਇਆ, ਆਪਾਂ ਇੱਥੇ ਤੱਕ ਪਹੁੰਚੇ ਹਾਂ। ਤੇ ਆਪਣੀ ਫੁੱਲ ਸਪੋਰਟ ਕੀਤੀ ਹੈ ਜਿਨ੍ਹਾਂ ਨੇ, ਤਹਿ ਦਿਲੋਂ ਧੰਨਵਾਦ ਹੈ ਜੀ ਉਹਨਾਂ ਦਾ ਸਾਰਿਆਂ ਦਾ। ਜੋ ਨਵੇਂ ਬੱਚੇ ਆਪਣੀ ਸਪੋਰਟ ਕਰ ਰਹੇ ਨੇ, ਉਹਨਾਂ ਦਾ ਵੀ ਧੰਨਵਾਦ ਆ। ਤੇ ਸਾਰਿਆਂ ਨਾਲ ਰਿਸ਼ਤਾ ਪਿਆਰ ਦਾ ਬਣਾ ਕੇ ਰੱਖੋ। ਪਿਆਰ ਇਹ ਦੁਬਾਰਾ ਨਹੀਂ ਮਿਲਦਾ। ਇਨਸਾਨ ਇੱਕ ਵਾਰ ਹੀ ਦੁਨੀਆ ਤੇ ਆਉਂਦਾ, ਵਾਰ-ਵਾਰ ਨਹੀਂ ਦੁਨੀਆ ਤੇ ਆਉਂਦਾ। ਫਿਰ ਤਾਂ ਤੁਹਾਨੂੰ ਪਤਾ ਵੀ ਆਵਾਗੌਣ ਦੇ ਚੱਕਰ ਹੈ 84 ਲੱਖ ਜੂਨਾਂ ਦੇ। ਮਾਨਸ ਦੇਹੀ ਕਰਮਾਂ ਨਾਲ ਹੀ ਮਿਲਦੀ ਹੈ, ਦੁਬਾਰਾ ਦੁਬਾਰਾ ਮਾਨਸ ਦੇਹੀ ਨਹੀਂ ਮਿਲਦੀ, ਇਹ ਚੰਗੇ ਭਾਗਾਂ ਨਾਲ ਹੀ ਮਿਲਦੀ ਹੈ। ਤੇ ਇੱਕ ਦੂਜੇ ਦਾ ਸਤਿਕਾਰ ਕਰੋ, ਪ੍ਰੇਮ ਪਿਆਰ ਕਰੋ ਇੱਕ ਦੂਜੇ ਨੂੰ। ਜਿਹੜੀ ਨਫ਼ਰਤ ਆ ਉਹਨੂੰ ਕੱਢੋ ਦਿਲਾਂ 'ਚੋਂ ਤੇ ਦੋਨੇ ਪਾਸਿਓਂ ਪਿਆਰ ਕਰੋ ਸਾਰਿਆਂ ਨੂੰ। ਤੇ ਆਪਣੀ ਇੰਨੀ ਕੁ ਵੀਡੀਓ ਸੀ, ਇੰਨਾ ਕੁ ਟੌਪਿਕ ਸੀ। ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਜੇ ਮੈਥੋਂ ਬੋਲਣ 'ਚ ਕੋਈ ਗਲਤੀ ਹੋ ਗਈ ਤਾਂ ਮੈਨੂੰ ਮਾਫ ਕਰਿਓ। ਧੰਨਵਾਦ ਜੀ। ਕਿਸੇ ਦਾ ਦਿਲ ਨਾ ਦੁਖਾਓ, ਬਸ ਮੇਰੀ ਬੇਨਤੀ ਇਹੀ ਹੈ ਹੱਥ ਬੰਨ੍ਹ ਕੇ ਵੀ ਦਿਲ ਦੁਖਾ ਕੇ ਕਿਸੇ ਦਾ ਅੰਦਰਲਾ ਰਾਵਣ ਨਾ ਪ੍ਰਗਟ ਕਰਵਾਓ। ਤਾਂ ਰਿਸ਼ਤਿਆਂ ਨੂੰ ਥੋੜ੍ਹਾ ਜਿਹਾ ਬੈਲੈਂਸ ਬਣਾ ਕੇ ਚੱਲੋ। ਧੰਨਵਾਦ ਜੀ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਜੇ ਆਪਣੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ।